ਅੱਜ ਬਜ਼ੁਰਗ ਆਇਆ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਇੱਕ ਉਪਜਗ ਵਿਅਕਤੀ ਚਟਾ ਚੌਕ ਵਿੱਚ ਇੱਕ ਪ੍ਰੈਸ ਰਿਪੋਰਟਰ ਨੂੰ ਇੰਟਰਵਿਊ ਦੇ ਰਿਹਾ ਅਤੇ ਕਹਿ ਰਿਹਾ ਕਿ ਉਸ ਦਾ ਲੜਕਾ ਨਸ਼ੇ ਕਰਦਾ ਆਦੀ ਹੈ ਅਤੇ ਇੱਥੇ ਨਸ਼ਾ ਬਹੁਤ ਵਿਗਦਾ ਹੈ ਇਸ ਬੰਦ ਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਬਜ਼ੁਰਗ ਸਰਵਣ ਸਿੰਘ ਨਾਂ ਦਾ ਵਿਅਕਤੀ ਹੈ ਜੋ ਅਮਰ ਸਰ ਦੇਹਾਤੀ ਏਰੀਆ ਦਾ ਰਹਿਣ ਵਾਲਾ ਹੈ ਜੋ ਸ਼ਟਾ ਚੌਕ ਹੈ ਇਸ ਵਿੱਚ ਆਸ-ਪਾਸ ਦੇ ਪਿੰਡਾਂ ਤੋਂ ਲੋਕ ਆ ਕੇ ਖੜਦੇ ਹਨ ਜਿਵੇਂ ਕੋਈ ਮਜ਼ਦੂਰੀ ਕਰਨ ਜਾਂਦਾ ਹੈ ਜਾਂ ਕੋਈ ਰੱਖਿਆ ਚਲਾਉਂਦਾ ਹੈ ਜਾਂ ਕੋ ਹੋਰ ਕਾਰੋਬਾਰ ਲਈ ਜਾਂਦੇ ਹਨ ਤਾਂ ਪਹਿਲਾਂ ਇੱਥੇ ਆ ਕੇ ਖੜਦੇ ਹਨ ਇਹ ਵਿਅਕਤੀ ਵੀ ਇੱਥੇ ਬਾਹਰੋਂ ਦੇਹਾਤੀ ਏਰੀਆ ਵਿੱਚੋਂ ਆ ਕੇ ਇੱਥੇ ਰੱਖਿਆ ਚਲਾਉਣ ਲਈ ਖੜਾ ਹੁੰਦਾ ਹੈ ਸ਼ਟਾ ਚੌਕ ਦੇ ਆਸ-ਪਾਸ ਦੇ ਕਿਸੇ ਕਿਸ ਹੁੰਦਾ ਕੋਈ ਨਸ਼ਾ ਵੇਚਣ ਵਾਲੀ ਗੱਲ ਸਾਹਮਣੇ ਨਹੀਂ ਆਈ ਸਰਦਾਰ ਗੁਰਪ੍ਰੀਤ ਸਿੰਘ ਪੁਲਰ ਮਾ ਜੋ ਕਮਿਸ਼ਨਰ ਸਾਹਿਬ ਅਮਰ ਸਰ ਅਤੇ ਸਰਦਾਰ ਹਰਪਾਲ ਸਿੰਘ ਏਡੀ ਸਪੈਸ਼ਲਟੀ 2 ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੈਮ ਵਿੱਚ ਅਮਨਦੀਪ ਕੌਰ ਮੁਖ ਅਫਸਰ ਥਾਣਾ ਕੰਟਰੋਲਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੂੰ ਮਕਦਮਾ ਨੰਬਰ 31/25 ਵਿੱਚ ਲੁੜਿੰਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਉਹਨਾਂ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਪਾਸੋਂ ਮਕਦਮੇ ਵਿੱਚ ਵਰਤਿਆ ਗਿਆ ਇੱਕ ਪਿਸਟਲ ਵੀ ਕੰਟਰੀ ਬ੍ਰੇਡ ਬਿਨਾਲਸਾਂ ਸਪੈਸ਼ਲ ਬਰਾਮਦ ਕੀਤਾ ਇਹ ਮਕਦਮਾ ਜਿਹੜਾ ਹਰਪਾਲ ਸਿੰਘ ਪਾਲਾਵਾਸੀ ਮਾਲਾਵਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਗਮਟਾਲਾ ਪਿੰਡ ਤੋਂ ਮਾਲਾਵਲੀ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨ ਡੀਆਰ, ਰঞ্জੀਤ ਸਿੰਘ ਲਵ, ਬਲਵੰਤ ਸਿੰਘ ਛੋਡੀ, ਅਰਮੋਲਦੀਪ ਸਿੰਘ ਪੰਨਾ ਅਤੇ ਬਿੱਟੂ ਭయ్యా ਨਾਮ ਦੇ ਪੰਜ ਜਿਹੜੇ ਦੋਸ਼ੀ ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਅਟਾ ਮਾਰੀਆਂ ਗੁੱਟਮਾਰ ਕੀਤੀ ਅਤੇ ਕਰਨਦੀਰ ਨੇ ਆਪਣੇ ਡੱਬੇ ਚੋਂ ਪਿਸਤਲ ਕੱਢ ਕੇ ਮਾਰਦਿਆਂ ਦੀ ਨੀਤ ਨਾਲ ਹਰਪਾਲ ਪਾਲਾ ਤੇ ਫਾਇਰ ਕੀਤਾ ਜੋ ਉਸ ਦੇ ਲੱਕ ਵਿੱਚ ਲੱਗਾ ਜੋ ਹਰਪਾਲ ਪਾਲਾ ਨੂੰ ਇਲਾਜ ਲਈ ਜਿਹੜਾ ਗੁਰ ਰੰਗ ਦੇ ਹਸਪਤਾਲ ਚ ਦਾਖਲ ਕਰਾਇਆ ਗਿਆ ਸੀ ਜਿੱਥੇ ਮਿਤੀ 12 ਤੈਨੂੰ ਉਸ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ ਮਿਤੀ 9 6 25 ਨੂੰ ਜਿਹੜਾ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਗਦਰਦਾਰ ਕੀਤਾ ਜਿਹਨਾਂ ਪਾਸੋਂ ਵਾਅਦਤ ਵਿੱਚ ਵਰਤਿਆ ਗਿਆ ਪਿਸਤਲ ਬਰਾਮਦ ਕੀਤਾ